ਮੇਰਾ ਨਾਮ ਚਰਨਜੀਤ ਸਿੰਘ ਦਿਓਣਾ ਜੀ ਮੈਂ ਬੇਰੋਜ਼ਗਾਰ ਮਿੱਤ ਕਾਸੇ ਕਮੇਟੀ ਦਾ ਪ੍ਰਧਾਨ ਆ ਸਾਡੀ ਜਿਹੜੇ ਮੁਲਾਜ਼ਮ ਸੀ ਸਾਡੇ ਮਾਪੇ ਮੁਲਾਜ਼ਮ ਸੀਗੇ ਉਹਨਾਂ ਦੀ ਮੌਤ ਤੋਂ ਬਾਅਦ ਕਿ ਸਾਡੀ ਨੌਕਰੀ ਬਣਦੀ ਹੈ ਬਿਜਲੀ ਬੋਰਡ ਕੰਨੀ ਉਹਦੇ ਵਾਸਤੇ ਹੀ ਤੁਹਾਨੂੰ ਨਾਲ ਲਾ ਰਹੇ ਆ ਲਗਾਤਾਰ ਪਿਛਲੇ 20-22 ਸਾਲਾਂ ਤੋਂ ਇੱਕ ਬੌਸ ਆ ਸਰਕਾਰ ਨੇ ਕੱਢੀ ਸੀ ਪਰ ਉਹਦੇ ਵਿੱਚ ਵੀ ਬੋਰਡ ਨੇ ਬਿਜਲੀ ਬੋਰਡ ਨੇ ਬੇਲੋੜੀਆਂ ਸ਼ਰਤਾਂ ਲਾ ਕੇ ਨਾ ਸਾਡੇ 6000 ਸਾਥੀਆਂ ਨੂੰ ਲਮਕਾ ਕੇ ਰੱਖਤਾ ਦੋ ਸਾਲਾਂ ਵਿੱਚ ਸਿਰਫ 400 ਬੰਦਾ ਹੀ ਨੌਕਰੀ ਲੈਣ ਦੇ ਕਾਬਿਲ ਹੋਇਆਗਾ ਹਲੇ ਵੀ ਇੰਨੇ ਕੇਸ ਪੈਂਡਿੰਗ ਨੇ ਸਾਰੇ ਪੰਜਾਬ ਚ ਬੈਠੇ ਨੇ ਸਾਡੀ ਇਹੇ ਰਿਕਵੈਸਟ ਆ ਬਾਰ ਬਾਰ ਵੀ ਸਾਡੀ ਉਹ ਕੇਸਾਂ ਨੂੰ ਵੀ ਕਨਸਿਡਰ ਕੀਤਾ ਜਾਵੇ ਜਿਵੇਂ ਇਹ ਸਰਕਾਰ ਨਾਲ ਦੇ ਕੇ ਆਈ ਹੈ ਆਮ ਆਦਮੀ ਪਾਰਟੀ ਸਰਕਾਰ ਨਾਲ ਦੇ ਕੇ ਆਈ ਹੈ ਵੀ ਹਰ ਘਰ ਨੌਕਰੀ ਤਾਂ ਸਾਡੇ ਦਾ ਘਰੋਂ ਮੁਲਾਜ਼ਮ ਗਏ ਹੋਏ ਆ ਨਾ ਸਾਡਾ ਤਾਂ ਹੱਕ ਪਹਿਲੇ ਨੰਬਰ ਤੇ ਬੰਦਾ ਸਾਨੂੰ ਹੱਕ ਦਿੱਤਾ ਜਾਵੇ ਭਾਈ ਜੀ ਇਹ ਪਾਲਸੀ ਜਿਹੜੀ ਪਾਲਸੀ ਆਈ ਹੈ ਨਾ ਅਸੀਂ ਦੇਖੀ ਇਹ ਮੰਤ ਭਾਗੀ ਪਾਲਸੀ ਇਹਦੇ ਪਿੱਛੇ ਬਹੁਤ ਕੁਰਬਾਨੀਆਂ ਨੇ ਬਹੁਤ ਸ਼ਿੰਗਾਰਸ਼ਾ ਬਹੁਤ ਧਰਨੇ ਆ ਅਸੀਂ ਲਗਾਤਾਰ ਟੈਂਕੀਆਂ ਦੇ ਚੜੇ 3 ਮਹੀਨੇ ਲਗਾਤਾਰ ਇਸੇ ਹੈੱਡ ਆਫਿਸ ਦੀ 6ਵੀਂ ਮੰਜ਼ਲ ਤੇ ਹੀ ਬੈਠੇ ਰਹੇ ਆ ਚੰਨੀ ਸਰਕਾਰ ਵੇਲੇ ਫੇਰ ਕਿਤੇ ਜਾ ਕੇ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਸਾਹਨੇ ਵਾਅਦਾ ਕੀਤਾ ਸੀ ਸਾਡੀ ਪਾਲਿਸੀ ਕੱਢਣ ਦਾ ਤੇ ਉਹਨਾਂ ਨੇ ਪਾਲਿਸੀ ਕੱਢੀ ਵੀ ਪਰ ਉਹ ਕਿਤੇ ਨਾ ਕਿਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਨਾ ਚਾਲਾਂ ਵਿੱਚ ਫਸ ਗਏ ਜਿਹੜਾ ਕੀ ਸਾਡੇ ਤੇ ਇੰਨੀਆਂ ਕੰਡੀਸ਼ਨਾਂ ਇੰਨੀਆਂ ਸ਼ਰਤਾਂ ਲੱਗਦੀਆਂ ਉਹਨਾਂ ਨੇ ਜਿਵੇਂ ਵਹਿਣਾਂ ਕੁੜੀਆਂ ਨੂੰ ਨਾ ਕਨਸਿਡਰ ਕਰਨਾ ਉਮਰ ਉਮਰ ਹੱਦ ਰੱਖਦੀ ਜਦਕਿ ਉਸ ਨੌਕਰੀ ਦੇ ਵਿੱਚ ਉਮਰ ਹੱਦ ਨਹੀਂ ਹੁੰਦੀ ਫਿਰ ਵਰਕਚਾਰ ਦੇ ਮੁੱਦੇ ਵਈਆਂ ਜਿਹੜੇ ਬੱਚੇ ਵਾਹੇਗੇ ਉਹਨਾਂ ਨੂੰ ਨੌਕਰੀਆਂ ਲੱਗੀਆਂ ਪਤਰੀਆਂ ਨੇ ਜਾਂ ਮਾਂ ਪਿਓ ਦੋ ਨੌਕਰੀ ਲੱਗੇ ਨੇ ਹੋਰ ਹੀ ਬਹੁਤ ਰਾ ਦੇ ਮੁੱਦੇ ਨੇ ਸਭ ਤੋਂ ਵੱਡਾ ਬੰਦਾ ਆ ਪੈਸਿਆਂ ਦਾ ਅੱਜ ਤੇ ਟਾਈਮ ਤੇ ਤੁਸੀਂ ਹੱਸੋਗੇ ਗੱਲ ਸੁਣ ਕੇ ਵੀ ਕਲਾਸ 4 ਦੀ ਨੌਕਰੀ ਲੈਣੀ ਆ ਤਾਂ 40 40 50 ਲੱਖ ਰੁਪਏ ਤੁਹਾਨੂੰ 12% ਵਿਆਜ ਨਾਲ ਭਰਨਾ ਪਊਗਾ ਮੈਨੂੰ ਆ ਦੱਸੋ ਜੇ ਅਸੀਂ 40 50 ਲੱਖ ਦੇ ਵਾਰਸ ਹੁੰਦੇ ਤੇਣ ਦੇ ਕਾਬਿਲ ਹੁੰਦੇ ਫਿਰ ਅਸੀਂ ਬੀਲੀ ਬੋਰਡ ਦੀ ਪੀਐਨ ਦੀ ਨੌਕਰੀ ਲੈਂਦੇ ਇਹ ਸਾਡੇ ਨਾਲ ਸਰੇ ਸਰੇ ਧੱਕਾਗਾ ਸਾਨੂੰ ਸਾਡੇ ਪਿਤਾ ਦੀ ਕੁਰਬਾਨੀ ਨੂੰ ਇਹਨਾਂ ਨੇ ਰਹਾ ਚੋਲ ਕੇ ਰੱਖਤਾ ਕਿੰਨੇ ਟਾਈਮ ਤੋਂ ਪ੍ਰਦਰਸ਼ਨ ਕਰ ਰਹੇ ਹਾਂ ਜੀ ਅੱਜ ਅਸੀਂ ਨਵੇਂ ਸ਼ਰੇ ਤੋਂ ਸ਼ੁਰੂਆਤ ਕੀਤੀ ਹੈ ਜੇ ਮੈਡਮ ਐਂਡ ਚੇਅਰਮੈਨ ਸਾਹਿਬ ਸਾਨੂੰ ਮੀਟਿੰਗ ਨਹੀਂ ਦੇਣਗੇ ਸਾਡੀ ਤਕਲੀਫਾ ਨਹੀਂ ਸੁਣਨਗੇ ਸਾਡਾ ਇਹ ਸੈਸ਼ਨ ਜਿਵੇਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ ਸਾਡਾ ਆਪਣਾ ਸੈਸ਼ਨ ਚੱਲੂਗਾ ਔਰ ਲਗਾਤਾਰ ਚੱਲੂਗਾ ਅਸੀਂ ਆਪਣਾ ਇੱਥੇ ਸਾਰੇ ਗੇਟ ਬੰਦ ਕਰਕੇ ਬੈਠਾਂਗੇ ਕੀ ਕੀ ਮੰਗਾਂ ਨੇ ਜੀ ਤੁਹਾਡੀਆਂ ਸਾਡੀ ਸਾਡੀਆਂ ਮੰਗਾਂ ਨੌਕਰੀ ਹਰ ਕਿਸੇ ਨੂੰ ਨੌਕਰੀ ਦੀ ਮੰਗਾਂ ਸਾਰੀਆਂ ਸ਼ਰਤਾਂ ਹਟਾਉਂਦੇ ਹੋਏ ਤੇ ਜਿਹੜਾ ਆਤੋਂ ਪੈਸੇ ਦੀ ਰਿਕਵਰੀ ਪਾਈ ਇਹਨਾਂ ਨੇ ਦੇਖੋ ਜਦੋਂ ਕੋਈ ਸਰਕਾਰੀ ਮੁਲਾਜ਼ਮ ਮਰਦਾ ਅੱਜ ਕਰੋੜ-ਕਰੋੜ ਰੁਪਏ ਦੇ ਜਾਂਦੀ ਹੈ ਮਾਨ ਸਰਕਾਰ ਤੇ ਸਾਥੋਂ ਉਹੀ ਕਰੋੜ-ਕਰੋੜ ਵਾਪਸ ਲੈ ਕੇ ਨੌਕਰੀ ਕਲਾਸ 4 ਦੀ ਨੌਕਰੀ ਦੀ ਪਾਲਿਸੀ ਕੱਢੀ ਆ ਮੈਂ ਤਾਂ ਕਹਿਣਾ ਵੀ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਕਰੋੜ ਰੁਪਏ ਦੇਣਾ ਬੰਦ ਕਰੋ ਕੱਲ ਨੂੰ ਕਿਤੇ ਉਹਨਾਂ ਨੌਕਰੀ ਮੰਗ ਲਈ ਤਾਂ ਇਹ ਕਰੋੜ ਦਾ 2 ਕਰੋੜ ਭਰਉਣਗੇ ਅਸੀਂ ਪਹਿਲਾਂ ਇੱਕ ਨੰਬਰ ਗੇਟ ਬੰਦ ਕੀਤਾ ਸੀ ਹੁਣ ਅੱਜ ਸਵੇਰ ਤੀਜੇ ਨੰਬਰ ਗੇਟ ਦੀ ਬੰਦ ਕੀਤਾਗਾ ਅਸੀਂ ਇੱਧੇ-ਇੱਕ ਵਾਅਦੇ ਜਾਵਾਂਗੇ ਜਦੋਂ ਤੱਕ ਸਾਡੀ ਪ੍ਰੋਪਰ ਮੀਟਿੰਗ ਮੰਗ ਜੀ ਸਾਡੀਆਂ ਸਾਰੀਆਂ ਨੇ ਵੈਸੇ ਦਾ ਚਰਨਜੀਤ ਜੀ ਨੇ ਸਾਨੂੰ ਦੱਸਤੀਆਂ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕ ਵਿੱਚ ਉਹਨਾਂ ਦੀ ਮੌਤ ਵੀ ਮੰਨਦੀ ਮੌਤ ਮੌਤ ਵਿੱਚ ਫਰਕ ਪਾਤਾ ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ ਜਿਹੜੇ ਕਿਸੇ ਨੂੰ ਰਾਹ ਚ ਐਕਸੀਡੈਂਟ ਹੋ ਗਿਆ ਕਿਸੇ ਨੂੰ ਦਫ਼ਤਰ ਚ ਕੰਮ ਕਰਦੇ ਨੂੰ ਆਰਟ ਅਟੈਕ ਹੋ ਗਿਆ ਉਹਨੂੰ ਇਹ ਮੌਤ ਨਹੀਂ ਮੰਨਦੇ ਜਿਸ ਸਮੇ ਸਾਡੇ ਪਿਤਾ ਜੀ ਗੁਜ਼ਰੇ ਸੀ ਉਸ ਸਮੇ ਸਾਡੀਆਂ ਸਲੇਸ਼ੀਅਮ ਦੇ ਰੂਪ ਵਿੱਚ ਸਾਡੀਆਂ ਮਾਮਾ ਨੂੰ ਸਿਰਫ 3 ਲੱਖ ਰੁਪਇਆ ਰਕਮ ਮਿਲੀ ਸੀ ਜਿਹੜੀ ਕੀ 12% ਵਿਆਜ ਲਗਾ ਲਗਾ ਕੇ ਬੋਰਡ ਨੇ 12 ਤੋਂ 15 ਲੱਖ ਰੁਪਏ ਪ੍ਰਤੀ ਮੁਲਾਜ਼ਮ ਕਰ ਦਿੱਤੀ ਹੈ ਅਤੇ ਜਿਹੜੀ 15-15000 ਪੈਨਸ਼ਨ ਮਿਲੀ ਸੀ ਉਹਤੇ ਵੀ 12% ਵਿਆਜ ਲਾ ਕੇ ਕੁੱਲ ਰਕਮ ਜਿਹੜੀ ਬਚੂਲਣਯੋਗ ਰਕਮ ਬਣਾਈਆ ਪਰ ਮੁਲਾਜ਼ਮ 50 ਲੱਖ ਤੋਂ ਉੱਪਰ ਬਣਾਈਆ ਜੀ ਜੇ ਸਾਡੇ ਕੋਲੇ ਇੰਨੀ ਰਕਮ ਹੋਵੇ ਅਸੀਂ ਇਹਨਾਂ ਦੀ ਅਮਨਤਾਂ ਨਹੀਂ ਕਰਦੇ ਔਰ ਮਨਪ੍ਰੀਤਿਆਲੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ ਉਹਨਾਂ ਨੇ ਸਾਡਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਅੱਜ ਜੀ ਸਾਡੀ ਰਣਨੀਤੀ ਇਹੀ ਹੈ ਜੀ ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਹੈ ਨਹੀਂ ਅਸੀਂ ਇਹਨੂੰ ਕਾਡਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ ਪੱਕਾ ਮੋਰਚਾ ਲਾਵਾਂਗੇ ਮੇਰੇ ਕਿਰਨਪ੍ਰੀਤ ਸਾਡੇ 20 ਸਾਲਾਂ ਦਾ ਚੱਲ ਰਿਹਾ ਸਰ ਸੰਘਰਸ਼ ਕਿਸੇ ਤਰ੍ਹਾਂ ਦਾ ਵੀ ਸਾਡਾ ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਚਲੋ ਅਸੀਂ ਬਹੁਤ ਉਮੀਦ ਨਾਲ ਇਸ ਸਰਕਾਰ ਨੂੰ ਚੁਣਿਆ ਵੀ ਚਲੋ ਸ਼ਾਇਦ ਸਾਡਾ ਮਸਲਾ ਹੱਲ ਕਰਨਗੇ ਔਰ ਇਹਨਾਂ ਨੇ ਸਾਨੂੰ ਉਸ ਤੋਂ ਵੀ ਵੱਧ ਦੁਇਦਾ ਦੇ ਵਿੱਚ ਪਾ ਕੇ ਰੱਖਤਾ ਠੀਕ ਹੈ ਸਾਨੂੰ categories ਦੇ ਵਿੱਚ ਵੰਡਦਾ ਹੈ ਸਾਡੇ ਭੈਣਾ ਭਰਾਵਾਂ ਵਿੱਚ ਆਪਸੀ ਸਾਨੂੰ ਫਰਕ ਪਾਤਾ ਹੈ ਠੀਕ ਹੈ ਵਿਆਹੀਆਂ ਕੁੜੀਆਂ ਨੂੰ ਨਹੀਂ ਦੇ ਸਕਦੇ ਜਿਨ੍ਹਾਂ ਦੇ ਜਿਨ੍ਹਾਂ ਦੀ ਵਾਈਫ ਜੌਬ ਹੈ ਉਹਨਾਂ ਨੂੰ ਨਹੀਂ ਦੇ ਸਕਦੇ ਇਸ ਤਰ੍ਹਾਂ ਕਰਕੇ ਸਾਨੂੰ ਬਹੁਤ ਸਾਰੀਆਂ categories ਦੇ ਵਿੱਚ ਵੰਡਦਾ ਹੈ ਸਰ ਕੀ ਮੰਗਾ ਕੀ ਆ ਤੁਹਾਡੇ ਸਰ ਮੰਗਾ ਸਰ ਸਾਡੀਆਂ ਇਹ ਵੀ ਸਭ ਤੋਂ ਵੱਡੀ ਤਾਂ ਸਾਡਾ ਹੈਗਾ ਵਿਆਜ ਦਾ ਜੋ ਕਿ ਸਾਡੀ ਪੈਨਸ਼ਨ ਦੇ ਉੱਤੇ 12 12% ਵਿਆਜ ਲਾ ਕੇ ਮੇਰਾ ਇਸ ਵਕਤ 50 ਪਲੱਸ ਬੰਦ ਹੈ ਸਰ 50 ਲੱਖ ਤੋਂ ਉੱਪਰ ਬੰਦ ਹੈ ਜੋ ਕਿ ਅਸੀਂ ਦੇਣ ਦੇ ਬਿਲਕੁਲ ਵੀ ਕਾਬਿਲ ਨਹੀਂ ਆ ਠੀਕ ਹੈ ਜੇ ਸਾਡੇ ਕੋਲ ਇੰਨੇ ਹੁੰਦੇ ਤਾਂ ਅਸੀਂ ਇੱਥੇ ਆਉਂਦੇ ਹੀ ਨਾ ਠੀਕ ਹੈ ਇਹ ਸਾਰ ਔਰ ਕੀ ਸਾਰੇ ਮਹਿਕਮਿਆਂ ਦੇ ਵਿੱਚ ਇਹ ਨਹੀਂ ਹੈ ਕਿ ਕਿਸੇ ਕੁੜੀ ਨੂੰ ਜੌਬ ਨਹੀਂ ਦਿੱਤੀ ਹੈ ਉਹ ਸਿਰਫ ਇਹੀ ਹੈ ਹਾਈ ਕੋਰਟ ਵੱਲੋਂ ਵੀ ਆਰਡਰ ਹੋ ਚੁੱਕਿਆ ਸਿਰਫ ਇੱਕ ਹੀ ਡਿਪਾਰਟਮੈਂਟ ਹੈ ਜੋ ਕਿ ਨਹੀਂ ਮੰਨਦੇ ਹਾਈ ਕੋਰਟ ਦੇ ਫੈਸਲੇ ਨੂੰ ਵੀ ਇਹ ਨਹੀਂ ਮੰਨਦੇ ਕਿੰਨੇ ਟਾਈਮ ਦੀ ਮੰਗ ਹੈ ਜੀ ਤੁਹਾਡੀ ਅ ਤਕਰੀਬਨ 20 ਸਾਲ ਦੀ ਸਰ ਤੇ ਕੋਈ ਅੱਜ ਤੁਸੀਂ ਧਰਨਾ ਲਾਇਆ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਸਰ ਜਿਵੇਂ ਦੀ ਸਰਕਾਰ ਹੈ ਉਦਾਂ ਦਾ ਹੀ ਪ੍ਰਸ਼ਾਸਨ ਹੈ